ਭਾਈ ਤੁਸੀਂ ਗੱਡੀ 'ਚ ਬਹੁ, ਅਸੀਂ ਇੱਥੋਂ ਦਾ ਕਰਦੇ ਹਾਂ। ਅੱਛਾ, ਗੱਡੀ 'ਚ ਵੀ ਵੜੇ ਆ? ਗੱਡੀ 'ਚ ਨਹੀਂ ਵੜੇ ਆ, ਵਿੱਚ ਮਾਰਿਆ ਨਾ। ਕੀ ਮੂੰਹ ਮਾ ਬੰਨੇ ਸੀ ਜਾਣੇ?
ਨਹੀਂ, ਮੂੰਹ ਉਦਾਂ ਹੀ।
ਠੀਕ ਹੈ ਭਾਜੀ, ਮੈਂ ਕਰਦਾ ਆਪਣੇ। ਹਾਂਜੀ। ਕੀ ਭਾਜੀ ਬਿਆਨ ਤੇ ਤੇ ਰੈਗੂਲਰ ਜਿਵੇਂ ਆਉਂਦੇ ਸੀ ਤੇ ਅੱਜ ਵੀ ਇਦਾਂ ਆਉਂਦੇ ਸੀ ਰੈਗੂਲਰ ਹੀ ਆਪਣੇ।
ਇਹਨੇ ਬਣਦੀ ਕਾਰਵਾਈ ਕੀਤੀ ਆ, ਸਾਡੀ ਚੱਲਦੀ ਪਈ ਸੀਗੀ।
ਆਹੋ, ਤੈਨੂੰ ਦੱਸ ਮੇਰੇ ਕੋਲ।
ਤੁਹਾਡਾ ਨਾਮ ਆ, ਕੀ ਘਟਨਾ ਹੋਈ ਹੈ?
ਸਰ ਕੁਲਵੀਰ ਸਿੰਘ ਜੀ।
ਅੱਛਾ, ਕੀ ਘਟਨਾ ਹੋਈ?
ਸੁਲਤਾਨਪੁਰ ਤੋਂ ਮੈਂ ਜਾ ਰਿਹਾ ਸੀ ਆਪਣੇ ਪਿੰਡ ਨੂੰ ਜੀ ਮੋਠਾਂ ਤੇ ਡੜਵਿੰਡੀ 'ਚ ਜਾਂਦਿਆਂ ਰਸਤੇ 'ਚ ਫਾਟਕ ਤੇ ਮੁੜ ਲੱਗਾ ਤਾਂ ਦਸ ਬਾਰਾਂ ਜਣਿਆਂ ਨੇ ਮੈਨੂੰ ਘੇਰਾ ਪਾ ਲਿਆ ਗੱਡੀ 'ਚ ਹੀ। ਉਹਨਾਂ ਬੇਸਬਾਲ ਵਗੈਰਾ ਕਾਫੀ ਹਥਿਆਰ ਲਈ ਫਿਰਦੇ ਸੀ ਤੇ ਮੇਰੇ ਤੇ ਗੱਡੀ ਦੇ ਵਰਾਏ ਸਾਰੀ ਗੱਡੀ ਭੰਨਤੀ। ਠੀਕ ਹੈ ਜੀ, ਤੇ ਸਾਡੇ ਪਿੰਡੋਂ ਆ ਰੰਜਿਸ਼ ਉਹਨੇ ਕਰਵਾਇਆ।
ਰੰਜਿਸ਼ ਤੁਹਾਡੀ?
ਹਾਂਜੀ, ਉਹਨੇ ਕਰਵਾਇਆ ਜੀ।
ਕਿੰਨੇ ਵਜੇ ਦੀ ਘਟਨਾ?
ਤਕਰੀਬਨ ਛੇ ਪੰਜਾਹ ਦੀ ਜੀ।
ਧਮਕੀਆਂ ਕੀ ਦਿੰਦੇ ਤੁਹਾਨੂੰ?
ਧਮਕੀ ਇਹ ਦਿੰਦੇ ਸੀ ਤੈਨੂੰ ਹੀ ਮਰਵਾ ਦੇਣਾ ਵਾ, ਕਿ ਤੈਨੂੰ ਕਿਸੇ ਜੋਗਾ ਨਹੀਂ ਛੱਡਣਾ ਜੀ।
ਕੀ ਤੁਹਾਡੀ ਪੁਰਾਣੀ ਰੰਜਿਸ਼?
ਤਕਰੀਬਨ ਦਸ ਬਾਰਾਂ ਸਾਲ ਪੁਰਾਣੀ ਸੀ। ਹਾਂਜੀ, ਅੱਗੇ ਵੀ ਧਮਕੀਆਂ ਦਿੰਦਾ ਸੀ, ਮੇਰੇ ਨਾਲ ਦਾ ਫਰੈਂਡ ਉਹਨੂੰ ਵੀ ਧਮਕੀਆਂ ਦਿੰਦਾ ਸੀ, ਮੈਨੂੰ ਵੀ ਇਹਨੇ ਧਮਕੀਆਂ ਦਿੱਤੀਆਂ ਜੀ। ਹਾਂਜੀ।
ਤੇ ਕੀ ਉਹਨਾਂ ਹਥਿਆਰ ਕੀ ਸੀ ਉਹਨਾਂ ਕੋਲ?
ਤੇ ਤਰ੍ਹਾਂ ਹਥਿਆਰ ਵੀ ਸੀ, ਬੇਸਬਾਲ ਵਗੈਰਾ ਕਾਫੀ ਹਥਿਆਰ ਲਈ ਫਿਰਦੇ ਸੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਬਜਾਜ ਫਾਈਨਾਂਸ 'ਚ ਜੀ।
ਪ੍ਰਸ਼ਾਸਨ ਮੰਗ
ਪ੍ਰਸ਼ਾਸਨ ਦਾ ਇਹ ਵਾ ਕਿ ਉਹ ਤੇ ਇੱਕ ਹਿਸਾਬ ਦਾ ਮੈਨੂੰ ਮਾਰਨ ਹੀ ਆਏ ਸੀ ਜੀ, ਪਰ ਚਲੋ ਫਿਰ ਵੀ ਮੈਂ ਗੱਡੀ 'ਚ ਹੀ ਮੇਰਾ ਬਚਾਅ ਹੋ ਗਿਆ। ਆਪਣੇ ਵੱਲੋਂ ਤੇ ਉਹ ਮਾਰਨਾ ਸੀ, ਪਰ ਇਹ ਵਾ ਮੈਨੂੰ ਇਹ ਚੀਜ਼ ਦਾ ਇਨਸਾਫ ਚਾਹੀਦਾ ਕਿ ਹੈ ਵੀ ਮੈਂ ਇਕੱਲਾ ਇਕੱਲਾ, ਮੇਰੇ ਫੈਮਿਲੀ ਨਹੀਂ ਪਿੱਛੇ ਕੋਈ ਵੀ, ਜੇ ਮੈਨੂੰ ਕੁਝ ਹੁੰਦਾ ਮੇਰੀ ਫੈਮਿਲੀ ਰੁਲ ਜਾਣੀ ਮਗਰ।
ਤੇ ਕੀ ਤੁਹਾਡਾ ਨਾਮ ਆ, ਕੀ ਘਟਨਾ ਹੋਈ ਹੈ?
ਹਾਂਜੀ, ਮੇਰਾ ਨਾਂ ਜੀ ਹੁਸ਼ਿਆਰ ਸਿੰਘ ਆ, ਪਿੰਡ ਮੋਠਾਂਵਾਲ ਪੱਤੀ ਛੰਨਾ ਤੋਂ। ਮੇਰਾ ਭਰਾ ਕੁਲਬੀਰ ਸਿੰਘ ਜੋ ਕਿ ਇੱਥੇ ਸੁਲਤਾਨਪੁਰ ਲੋਧੀ ਫਾਈਨਾਂਸ ਦਾ ਕੰਮ ਕਰਦੇ ਸੀ, ਡੇਲੀ ਰੈਗੂਲਰੀ ਜਿਵੇਂ ਉਹਨਾਂ ਦੀ ਡਿਊਟੀ ਆਫ ਹੁੰਦੀ ਸੀ ਆਪਣਾ ਕਨਵੈਂਸ ਤੇ ਜਾਂਦੇ ਸੀ ਘਰ ਨੂੰ, ਤੇ ਅੱਜ ਵੀ ਉਸੇ ਟਾਈਮ ਤੇ ਘਰ ਪਰਤ ਰਹੇ ਸੀ ਤੇ ਅਣ ਅਣਪਛਤਾਏ ਲੋਕਾਂ ਵੱਲੋਂ, ਜਿਵੇਂ ਕਿ ਅਸੀਂ ਉੱਥੇ ਕੈਮਰੇ ਲੱਗੇ ਉਹਨਾਂ ਦੇ ਹਿਸਾਬ ਨਾਲ ਵੇਖਿਆ ਦਸ ਬਾਰਾਂ ਬੰਦੇ ਸੀ ਜਿਨ੍ਹਾਂ ਨੇ ਗੱਡੀ ਨੂੰ ਘੇਰ ਲਿਆ ਇੱਕਦਮ। ਗੱਡੀ ਨੂੰ ਘੇਰ ਕੇ ਤੇ ਜੋ ਵੀ ਉਹਨਾਂ ਦੇ ਹੱਥ ਦੇ ਵਿੱਚ ਸੀ, ਜੋ ਬਾਲੇ ਜਾਂ ਇੱਟਾਂ ਆਈਆਂ, ਉਹਨਾਂ ਗੱਡੀ ਤੋੜ ਭੰਨ ਕੀਤੀ ਤੇ ਮੇਰੇ ਭਰਾ ਕੁਲਬੀਰ ਸਿੰਘ ਦੇ ਸਿਰ 'ਚ ਮਾਰੀਆਂ ਸੱਟਾਂ ਤੇ ਲੱਕ 'ਚ ਮਾਰੀਆਂ, ਮੋਢੇ ਤੇ ਸੱਟ ਆ, ਸਿਰ 'ਚ ਸੱਟ ਆ। ਤੇ ਅਸੀਂ ਉਹਨਾਂ ਨੂੰ ਜਿਵੇਂ ਸਾਨੂੰ ਕਾਲ ਆਇਆ ਉੱਥੋਂ ਕਿਸੇ ਦਾ, ਅਸੀਂ ਤੁਰੰਤ ਪਹੁੰਚੇ ਉਸ ਘਟਨਾ ਤੇ ਤੇ ਅਸੀਂ ਆਪਦੇ ਭਰਾ ਨੂੰ ਦੇਖਿਆ, ਉਹਦੇ ਸੱਟ ਲੱਗੀ ਸੀ। ਉਹਨਾਂ ਨੂੰ ਅਸੀਂ ਤੁਰੰਤ ਆਪਣਾ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਲੈ ਕੇ ਆਏ।
ਤੇ ਅਸੀਂ ਮੌਕੇ ਦੀ ਕਾਰਵਾਈ ਤੇ ਆਈ ਜੋ ਪੁਲਿਸ ਸੀ, ਅਸੀਂ ਉਹਨਾਂ ਨੂੰ ਦੱਸਿਆ, ਉਹਨਾਂ ਨੇ ਜੋ ਵੀ ਤਫਤੀਸ਼ ਕੀਤੀ ਤੇ ਉਹਨਾਂ ਬਣਦੀ ਕਾਰਵਾਈ ਕੀਤੀ। ਅੱਗੇ ਅਸੀਂ ਇਹੋ ਚਾਹਾਂਗੇ ਕਿ ਪੰਜਾਬ ਪੁਲਿਸ ਹੈ ਜੋ ਉਹ ਛੇਤੀ ਤੋਂ ਛੇਤੀ ਛੇਤੀ ਤੋਂ ਛੇਤੀ ਆਪਣੀ ਕਾਰਵਾਈ ਕਰੇ ਤੇ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਸਜ਼ਾ ਮਿਲਣੀ ਚਾਹੀਦੀ ਹੈ।
ਕਾਰਨ ਕਿਸ ਕੋਈ ਰੰਜਿਸ਼ ਹੀ ਪੁਰਾਣੀ ਜਾਂ ਕਿੱਦਾਂ?
ਪੁਰਾਣੀ ਰੰਜਿਸ਼ ਜੀ ਇਦਾਂ ਆ ਕਿ ਹੁਣ ਪਿੰਡ ਦੇ ਵਿੱਚ ਅਸੀਂ ਮੁੰਡੇ ਖੁੰਡੇ ਆ, ਅਸੀਂ ਕਿਤੇ ਆਈਏ ਜਾਈਏ ਮੁੰਡਿਆਂ ਨਾਲ ਬਹੀਦਾ ਉੱਠੀਦਾ, ਪਰ ਹੁਣ ਅਸੀਂ ਇਹ ਨਹੀਂ ਕਹਿ ਸਕਦੇ ਕਿਹੜਾ ਕਰ ਗਿਆ ਕਿਹੜਾ ਨਹੀਂ। ਹੁਣ ਬਾਕੀ ਜੋ ਪੁਲਿਸ ਦੇਖੂਗੀ ਕੈਮਰਿਆਂ ਦੇ ਵਿੱਚ, ਜੋ ਵੀ ਜਿਸ ਦਾ ਚਿਹਰਾ ਆਊਗਾ, ਜੋ ਪੁਲਿਸ ਕਾਰਵਾਈ ਕਰੂਗੀ, ਹੁਣ ਉਹਨਾਂ ਦੇ ਉੱਤੇ ਡਿਪੈਂਡ ਕਰਦਾ ਕਿ ਕੌਣ ਹੈ ਉਹਦੇ 'ਚ।
ਹੁਣ ਉਹ ਭਰਾ ਨੂੰ ਰੈਫਰ ਕਰ ਦਿੱਤਾ ਗਿਆ ਅੱਗੇ?
ਹਾਂਜੀ, ਭਰਾ ਨੂੰ ਇੱਥੋਂ ਸਿਵਲ ਹਸਪਤਾਲ ਸਾਡੇ ਜੋ ਸੁਲਤਾਨਪੁਰ ਲੋਧੀ ਆ, ਉੱਥੋਂ ਡਾਕਟਰ ਸਾਹਿਬ ਨੇ ਹੁਣ ਭੇਜਿਆ ਆ ਕਪੂਰਥਲਾ ਹਸਪੀਟਲ, ਉੱਥੇ ਉਹਨਾਂ ਰੈਫਰ ਕਰਤਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਜੋ ਵੀ ਜੋ ਵੀ ਵਿੱਚ ਆਏ ਅਣਪਛਾਤੇ ਲੋਕ, ਉਹਨਾਂ ਦੀ ਪਹਿਚਾਣ ਕੀਤੀ ਜਾਵੇ ਅਤੇ ਜੋ ਉਹਨਾਂ ਦੀ ਬਣਦੀ ਸਜ਼ਾ ਉਹ ਦਿੱਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਇੱਕ ਪੇਸ਼ੈਂਟ ਦਾ ਰੁਕਾਇਆ ਫੋਟੋਆਂ ਦਾ ਕੇਸ ਹੈ, ਕੀ ਗੱਲ ਹੈ?
ਮੈਂ ਡਾਕਟਰ ਅਮਿਤ ਆਨੰਦ, ਇਸ ਟਾਈਮ ਸਿਵਲ ਹਸਪੀਟਲ ਸੁਲਤਾਨਪੁਰ ਤੋਂ ਪੋਸਟਡ ਹਾਂ। ਇੱਥੇ ਤਕਰੀਬਨ ਅੱਠ ਵਜੇ ਇੱਕ ਪੇਸ਼ੈਂਟ ਆਇਆ ਜਿਹਦਾ ਨਾਮ ਕੁਲਵੀਰ ਸਿੰਘ ਹੈ, ਸਨ of Dalbir Singh, Motthawal ਤੋਂ। ਉਹਨਾਂ ਦੇ ਅ, ਸਿਰ 'ਤੇ ਸੱਟ ਲੱਗੀ ਹੈ। ਉਹਨਾਂ ਦੇ ਉਹਨਾਂ ਨੂੰ ਇਸ ਕਰਕੇ ਸਕੈਨਿੰਗ ਵਾਸਤੇ ਕਪੂਰਥਲਾ ਰੈਫਰ ਕਰ ਦਿੱਤਾ ਗਿਆ ਹੈ।
ਇਸ ਤੋਂ ਇਲਾਵਾ ਕੋਈ ਹੋਰ injury?
ਇੱਕ ਉਹਨਾਂ ਦੇ ਰਾਈਟ ਸਾਈਡ ਫੇਸ ਤੇ ਇੰਜਰੀਜ਼ ਹੈਗੀਆਂ ਤੇ ਇੱਕ ਲੈਫਟ ਸ਼ੋਲਡਰ ਤੇ ਦ- ਅ, ਦਰਦ ਦੀ ਸ਼ਿਕਾਇਤ ਹੈ।